Punjab ਸਰਕਾਰ ਵੱਲੋਂ ਅੱਜ ਸੂਬੇ ਭਰ ਦੇ ਸਰਕਾਰੀ, ਪ੍ਰਾਈਵੇਟ ਅਤੇ ਏਡਡ ਸਕੂਲਾਂ ਨੂੰ ਖੋਲ੍ਹਣ ਦਾ ਜਿਹੜਾ ਹੁਕਮ ਜਾਰੀ ਕੀਤਾ ਗਿਆ ਸੀ, ਉੱਥੇ ਜੇਕਰ ਆਪਾਂ ਇਹ ਸਰਕਾਰੀ ਸਕੂਲਾਂ ਦੀ ਗੱਲ ਕਰੀਏ ਤਾਂ ਸਰਕਾਰੀ ਸਕੂਲਾਂ ਦੇ ਵਿੱਚ ਅੱਜ ਸਿਰਫ ਅਧਿਆਪਕਾਂ ਨੂੰ ਇਸ ਸਕੂਲਾਂ ਦੇ ਵਿੱਚ ਜਿਹੜਾ ਬੁਲਾਇਆ ਗਿਆ ਬੁਲਾਇਆ ਗਿਆ ਤਾਂ ਜੋ ਜਿਹੜੇ ਪ੍ਰਬੰਧ ਨੇ ਸਕੂਲਾਂ ਦੇ ਉਹ ਚਕਾਚੌਂਧ ਕਰ ਲਏ ਜਾਣ, ਤਾਂ ਜੋ ਇਹ ਵਿਦਿਆਰਥੀਆਂ ਨੂੰ ਕਿਸੇ ਵੀ ਤਰ੍ਹਾਂ ਦੀ ਦਿੱਕਤ ਦਾ ਕੋਈ ਸਾਹਮਣਾ ਨਾ ਕਰਨਾ ਪਵੇ ਤੇ ਨੌਂ ਸਤੰਬਰ ਤੋਂ ਵਿਦਿਆਰਥੀ ਆ ਜਿਹੜੇ ਆਮ ਦਿਨਾਂ ਵਾਂਗ ਸਕੂਲ ਦੇ ਵਿੱਚ ਆਉਣਗੇ। ਤਾਂ ਹੁਸ਼ਿਆਰਪੁਰ ਜ਼ਿਲ੍ਹੇ ਭਰ ਦੀ ਆਪਾਂ ਗੱਲ ਕਰੀਏ ਤਾਂ ਜ਼ਿਲ੍ਹੇ ਭਰ ਦੇ ਸਕੂਲਾਂ ਦੇ ਕੀ ਹਾਲਾਤ ਨੇ, ਇਸ ਸਾਰੇ ਵਿਸ਼ੇ ਤੇ ਗੱਲਬਾਤ ਕਰਨ ਲਈ ਮੇਰੇ ਨਾਲ ਜ਼ਿਲ੍ਹਾ ਸਿੱਖਿਆ ਅਫਸਰ ਮੈਡਮ ਲਲਿਤਾ ਅਰੋੜਾ ਜੀ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਮੈਡਮ, ਅਹ ਤਕਰੀਬਨ ਦਸ ਤੋਂ ਬਾਰਾਂ ਦਿਨ ਦੀਆਂ ਛੁੱਟੀਆਂ ਤੋਂ ਬਾਅਦ ਹੁਸ਼ਿਆਰਪੁਰ ਦੇ ਅ, ਜ਼ਿਲ੍ਹੇ ਭਰ ਦੇ ਜਿਹੜੇ ਸਕੂਲ ਖੁੱਲ੍ਹਣ ਜਾ ਰਹੇ ਨੇ, ਸੋ ਬਤੌਰ ਅਫਸਰ ਸਕੂਲਾਂ ਦੇ ਕੀ ਹਾਲਾਤ ਨੇ, ਕੀ ਪ੍ਰਬੰਧ ਨੇ, ਕੀ ਤੁਸੀਂ ਹੁਣ ਕਿਵੇਂ ਦੇਖ ਰੇਖ ਕਰ ਰਹੇ ਹੋ ਜੀ ਫਿਰ?
ਸਰ, ਸਕੂਲਾਂ ਵਿੱਚ ਅਸੀਂ ਸਵੇਰ ਤੋਂ ਹੀ ਮੇਰੀ ਬੀ ਐਨ ਓ ਸਾਹਿਬ ਨਾਲ ਅਤੇ ਕਈ ਸਕੂਲ ਮੁਖੀਆਂ ਨਾਲ ਗੱਲਬਾਤ ਹੋ ਰਹੀ ਹੈਗੀ ਹੈ ਅਤੇ ਉਹਨਾਂ ਨੂੰ ਅਸੀਂ ਪੂਰੀਆਂ ਹਦਾਇਤਾਂ ਦਿੱਤੀਆਂ ਨੇ ਕਿ ਜਿਹੜਾ ਕਿ ਸਾਡੇ ਸਕੂਲ ਦੇ ਬੱਚੇ ਨੇ ਸਾਡੇ ਲਈ ਬਹੁਤ ਇੰਪੋਰਟੈਂਟ ਨੇ, ਸਾਡੇ ਸਕੂਲ ਦਾ ਸਟਾਫ ਸਾਡੇ ਲਈ ਬਹੁਤ ਇੰਪੋਰਟੈਂਟ ਹੈ। ਸੋ ਸਕੂਲ ਖੁੱਲ੍ਹਣ ਤੋਂ ਪਹਿਲਾਂ ਇਹ ਯਕੀਨੀ ਬਣਾਇਆ ਜਾਵੇ ਕਿ ਹਰ ਇੱਕ ਸਕੂਲ ਵਿੱਚ ਇੱਕ ਡੀਪ ਕਲੀਨਿੰਗ ਹੋਵੇ। ਡੀਪ ਕਲੀਨਿੰਗ ਦਾ ਮਤਲਬ ਕਿ ਛੱਤਾਂ ਦੀ ਸਫਾਈ, ਕਲਾਸਰੂਮ ਦੀ ਸਫਾਈ, ਮਿਡ ਡੇ ਮੀਲ ਜਿੱਥੇ ਬਣਦਾ ਉੱਥੋਂ ਦੀ ਸਫਾਈ, ਗਰਾਊਂਡਾਂ ਦੀ ਸਫਾਈ ਅਤੇ ਸਟਾਫ ਰੂਮਸ ਦੀ ਸਫਾਈ ਚੰਗੀ ਤਰ੍ਹਾਂ ਕਰਵਾ ਲਈ ਜਾਵੇ। ਈਵਨ ਅਸੀਂ ਸਕੂਲਾਂ ਨੂੰ ਇਹ ਵੀ ਕਿਹਾ ਹੈਗਾ ਕਿ ਪੰਚਾਇਤਾਂ ਦੇ ਨਾਲ, ਸਰਪੰਚਾਂ ਦੇ ਨਾਲ ਜਾਂ ਐਮ ਸੀਜ਼ ਨਾਲ ਮਿਲ ਕੇ ਜਾਂ ਲੋਕਲ ਬੋਡੀਜ਼ ਨਾਲ ਮਿਲ ਕੇ ਸਕੂਲਾਂ ਵਿੱਚ ਫੋਗਿੰਗ ਵੀ ਕਰਵਾ ਲਈ ਜਾਵੇ ਅਤੇ ਇਸ ਤੋਂ ਵੀ ਇੰਪੋਰਟੈਂਟ ਹੈਗਾ ਕਿ ਪਾਣੀ ਦੀਆਂ ਟੈਂਕੀਆਂ ਜਿਹੜੀਆਂ ਨੇ ਉਹ ਸਾਫ਼ ਕਰਵਾਈਆਂ ਜਾਣ ਅਤੇ ਪਾਣੀ ਦੀ ਟੈਸਟਿੰਗ ਵੀ ਜ਼ਰੂਰ ਕਰਵਾਈ ਜਾਵੇ। ਸੋ ਜਿਹੜੇ ਸਕੂਲ ਮੁਖੀ ਹੈਗੇ ਆ ਉਹ ਉਹ ਇਹਨਾਂ ਹਦਾਇਤਾਂ ਦੀ ਇਨ ਬਿਨ ਪਾਲਣਾ ਕਰ ਰਹੇ ਆ। ਈਵਨ ਇਹ ਇਹ ਵੀ ਜਿਹੜੀਆਂ ਸਕੂਲ ਮੁਖੀਆਂ ਨੂੰ ਕਿਹਾ ਗਿਆ ਹੈਗਾ ਕਿ ਜੇਕਰ ਕੋਈ ਬਿਲਡਿੰਗ ਦੀ ਡੈਮੇਜ ਹੋਈ ਹੈ, ਚਾਹੇ ਕੋਈ ਦਰਾਰ ਆਈ ਹੈ ਬਿਲਡਿੰਗ ਵਿੱਚ ਜਾਂ ਕਿਤੇ ਪਾਣੀ ਖੜ੍ਹਾ ਹੋਇਆ ਹੈਗਾ, ਤਾਂ ਉਹਦੀ ਇਨਫੋਰਮੇਸ਼ਨ ਵੀ ਦਿੱਤੀ ਜਾਵੇ, ਤਾਂ ਕਿ ਮੇਰੀ ਸਵੇਰੇ ਹੀ ਮਾਨਯੋਗ ਏ ਡੀ ਸੀ ਸਾਹਿਬ ਨਾਲ ਮੀਟਿੰਗ ਹੋਈ ਆ ਅਤੇ ਉਹਨਾਂ ਨੇ ਵੀ ਸਾਨੂੰ ਹਦਾਇਤਾਂ ਦਿੱਤੀਆਂ ਨੇ ਕਿ ਇਸ ਤਰ੍ਹਾਂ ਦੀ ਇਨਫੋਰਮੇਸ਼ਨ ਇਕੱਠੀ ਕਰਕੇ ਉਹਨਾਂ ਦੇ ਦਫ਼ਤਰ ਵਿੱਚ ਦਿੱਤੀ ਜਾਵੇ, ਤਾਂ ਕਿ ਉਹ ਵੀ ਅੱਗੇ ਜਿਹੜੇ ਕੰਸਰਨ ਡਿਪਾਰਟਮੈਂਟ ਨੇ ਉਹਨਾਂ ਨੂੰ ਭੇਜ ਕੇ ਇਹ ਯਕੀਨੀ ਬਣਾਇਆ ਜਾਵੇ ਕਿ ਵਾਕਿਆ ਹੀ ਸਕੂਲ ਜਿਹੜੇ ਹੈਗੇ ਆ ਉਹ ਖੁੱਲ੍ਹਣ ਯੋਗ ਹੈਗੇ ਆ ਕਿ ਨਹੀਂ ਖੁੱਲ੍ਹਣ ਯੋਗ ਹੈਗੇ।
ਮੈਮ, ਆਪਾਂ ਇਹ ਪੇਂਡੂ ਰਕਬੇ ਦੀ ਗੱਲ ਕਰੀਏ ਤਾਂ ਪਿੰਡਾਂ ਦੇ ਵਿੱਚ ਮੀਂਹ ਨੇ ਕਾਫੀ ਜ਼ਿਆਦਾ ਮਾਰ ਕੀਤੀ ਹੈ। ਖਾਸ ਕਰ ਆਪਾਂ ਇਹ ਟਾਂਡਾ ਹਲਕੇ ਦੀ ਗੱਲ ਕਰ ਲਈਏ, ਮੁਕੇਰੀਆਂ ਦੀ ਗੱਲ ਕਰ ਲਈਏ, ਦਸੂਹਾ ਦੀ ਗੱਲ ਕਰ ਲਈਏ, ਤਾਂ ਉਹਨਾਂ ਦੇ ਉਹਨਾਂ ਹਲਕਿਆਂ ਦੇ ਵਿੱਚ ਵੀ ਵੱਡੀ ਗਿਣਤੀ ਦੇ ਵਿੱਚ ਸਰਕਾਰੀ ਜਿਹੜੇ ਸਕੂਲ ਨੇ, ਤਾਂ ਕਿਤੇ ਕੋਈ ਇ- ਇਸ ਤਰ੍ਹਾਂ ਇਸ ਤਰ੍ਹਾਂ ਦਾ ਰਿਸਕੀ ਜ਼ੋਨ ਵੀ ਕੋਈ ਸਾਹਮਣੇ ਆਇਆ ਕਿ ਸਕੂਲ ਦੇ ਵਿੱਚ ਦਰੇੜ- ਦਰਾਰਾਂ ਪੈ ਗਈਆਂ ਹੋਣ ਜਾਂ ਕਿਸੇ ਵੀ ਤਰ੍ਹਾਂ ਦਾ ਬਿਲਡਿੰਗ ਦਾ ਕੋਈ ਨਫਾ ਨੁਕਸਾਨ ਹੋਇਆ ਹੋਵੇ ਜੀ?
ਹਾਂਜੀ ਸਰ, ਕਈ ਸਕੂਲਾਂ ਵਿੱਚ ਆਈ ਹੈ ਸਾਨੂੰ ਇਨਫੋਰਮੇਸ਼ਨ ਅਤੇ ਉਹ ਜਿਹੜੀ ਇਨਫੋਰਮੇਸ਼ਨ ਅਸੀਂ ਆਪਣੀ ਹਾਇਰ ਡਿਪਾਰਟਮੈਂਟ ਨੂੰ ਭੇਜ ਰਹੇ ਹਾਂ। ਪਰ ਮੈਨੂੰ ਸਲੂਟ ਕਰਦੀ ਹਾਂ ਆਪਣੀ ਟੀਚਰਾਂ ਨੂੰ, ਆਪਣੇ ਜਿਹੜੇ ਸਾਡਾ ਟੀਚਰ ਤਬਕਾ ਹੈਗਾ, ਉਹ ਇਹਨਾਂ ਹਾਲਾਤਾਂ 'ਚ ਵੀ ਉਹ ਕਹਿ ਰਹੇ ਹੈਗੇ ਆ ਕਿ ਅਸੀਂ ਅਸੀਂ ਇੱਦਾਂ ਦੇ ਪ੍ਰਬੰਧ ਕਰ ਰਹੇ ਹਾਂ ਕਿ ਬੱਚਿਆਂ ਦੀ ਪੜ੍ਹਾਈ ਨੁਕਸਾਨ ਨਾ ਹੋਵੇ। ਨਾਲ ਦੀ ਨਾਲ ਬੱਚਿਆਂ ਦੀ ਸੁਰੱਖਿਆ ਵੀ ਦੇਖੀ ਜਾ ਰਹੀ ਹੈ ਅਤੇ ਬੱਚਿਆਂ ਦੀ ਪੜ੍ਹਾਈ ਨੂੰ ਵੀ ਮੱਦੇਨਜ਼ਰ ਅਸੀਂ ਰੱਖ ਰਹੇ ਹਾਂ ਕਿ ਦੋਨੇ ਚੀਜ਼ਾਂ ਅਸੀਂ ਪੈਰਲਲ ਚੱਲੀਏ। ਸੋ ਕਾਫੀ ਇੰਤਜ਼ਾਮ ਟੀਚਰਾਂ ਵੱਲੋਂ, ਹੈਡਸ ਵੱਲੋਂ ਕੀਤੇ ਜਾ ਰਹੇ ਹੈਗੇ ਅਤੇ ਮੈਂ ਮਾਨਯੋਗ ਡੀ ਸੀ ਮੈਡਮ ਦਾ ਅਤੇ ਮਾਨਯੋਗ ਏ ਡੀ ਸੀ ਸਰ ਦਾ ਵੀ ਧੰਨਵਾਦ ਕਰਦੀ ਹਾਂ ਕਿ ਜੋ ਉਹ ਸਾਡੇ ਨਾਲ ਸਾਡੇ ਨਾਲ ਉਹ ਮੋਢੇ ਨਾਲ ਮੋਢਾ ਮਿਲਾ ਕੇ, ਅਸੀਂ ਮੈਂ ਕਹੀਏ ਕਿ ਜੋ ਵੀ ਅਸੀਂ ਉਹਨਾਂ ਨੂੰ ਕਹਿ ਰਹੇ ਹਾਂ, ਉਹਦੇ 'ਤੇ ਉਹ ਫੁੱਲ ਪਾ ਰਹੇ ਨੇ।
ਅਹ punjab ਦੇ ਜਿਹੜੇ ਸਿੱਖਿਆ ਮੰਤਰੀ ਨੇ ਸਰਦਾਰ harjot singh bains, ਉਹਨਾਂ ਦਾ ਕੱਲ੍ਹ ਬਿਆਨ ਵੀ ਆਇਆ ਕਿ ਜਿਨ੍ਹਾਂ ਇਲਾਕਿਆਂ ਦੇ ਵਿੱਚ ਹੜ੍ਹ ਪ੍ਰਭਾਵਿਤ ਨੇ, ਜਿਹੜੇ ਇਲਾਕੇ ਜੇਕਰ ਉਹਨਾਂ ਦੇ ਅਹ, ਹਲਕਿਆਂ ਦੇ ਵਿੱਚ, ਪਿੰਡਾਂ ਦੇ ਵਿੱਚ ਸਕੂਲ ਆ ਜਿਹੜੇ ਨਹੀਂ ਖੁੱਲ੍ਹਣ ਯੋਗ ਨੇ, ਉੱਥੋਂ ਦਾ ਫੈਸਲਾ ਜਿਹੜੇ ਉਹ ਸੰਬੰਧਿਤ ਜ਼ਿਲ੍ਹੇ ਦੇ ਜਿਹੜੀ ਉਹ ਡਿਪਟੀ ਕਮਿਸ਼ਨਰ ਲੈਣਗੇ। ਹੁਸ਼ਿਆਰਪੁਰ ਜ਼ਿਲ੍ਹੇ ਦੀ ਗੱਲ ਕਰ ਲਈਏ ਤਾਂ ਤਕਰੀਬਨ ਤੇਰਾਂ ਚੌਦਾਂ ਸੌ ਦੇ ਕਰੀਬ ਪਿੰਡ ਹੈ ਤੇ ਹਰ ਇੱਕ ਪਿੰਡਾਂ ਪਿੰਡ ਦੇ ਵਿੱਚ ਜਿਹੜਾ ਸਕੂਲ ਅਮੂਮਨ ਤੌਰ ਤੇ ਹੈਗਾ ਜੀ। ਸਾਰੇ ਸਕੂਲ ਖੁੱਲ੍ਹੇ ਨੇ, ਲਗਭਗ ਮੁਕੰਮਲ ਤੌਰ ਤੇ ਖੁੱਲ੍ਹ ਚੁੱਕੇ ਨੇ ਜਾਂ ਕੋਈ ਇੱਕਾ ਦੁੱਕਾ ਸਕੂਲ ਹੈ ਜੋ ਅਜੇ ਬੰਦ ਰੱਖੇ ਗਏ ਨੇ ਜੀ?
ਨਹੀਂ, ਸਕੂਲ ਤਾਂ ਸਟਾਫ ਨੇ ਤਾਂ ਸਾਰਿਆਂ ਨੇ ਸਕੂਲ ਖੋਲ੍ਹ ਲਏ ਹੈਗੇ ਆ ਅਤੇ ਅਸੀਂ ਹੁਣ ਇਨਫੋਰਮੇਸ਼ਨ ਲੈ ਰਹੇ ਹੈਗੇ ਹਾਂ। ਇੱਕ ਗੂਗਲ ਫੋਰਮ ਬਣਾ ਕੇ ਸਾਨੂੰ ਅਸੀਂ ਮਾਨਯੋਗ A D C A D C ਸਾਹਿਬ ਦੇ ਹੁਕਮਾਂ ਅਨੁਸਾਰ ਇੱਕ ਗੂਗਲ ਸ਼ੀਟ ਬਣਾ ਕੇ ਅਸੀਂ ਫੀਲਡ ਵਿੱਚ ਪਾ ਦਿੱਤੀ ਹੈ, ਜਿਹਦੇ ਵਿੱਚ ਕਿ ਅਸੀਂ ਇੱਕ ਨਿੱਕੀ ਨਿੱਕੀ ਗੱਲ ਵੀ ਸਟਾਫ ਤੋਂ ਪੁੱਛੀ ਹੈਗੀ ਹੈ ਕਿ ਅਤੇ ਉਹਨਾਂ ਦੇ ਬਿਆਨ ਲਏ ਹੈਗੇ ਕਿ ਉਹ ਤੁਹਾਨੂੰ ਦੱਸਣ ਕਿ ਉਹਨਾਂ ਦੇ ਸਕੂਲ ਖੁੱਲ੍ਹਣ ਯੋਗ ਹੈਗੇ ਕਿ ਨਹੀਂ ਹੈਗੇ। ਸੋ ਜਲਦੀ ਹੀ ਗੂਗਲ ਸ਼ੀਟ ਮੇਰੇ ਖਿਆਲ ਦੋ ਢਾਈ ਵਜੇ ਤੱਕ ਤਿਆਰ ਹੋ ਜਾਏਗੀ ਅਤੇ ਅਸੀਂ ਜਿਹੜੇ ਹੈਗੇ ਆ ਇਹਦੀ ਜਿਹੜੀ ਸੂਚਨਾ ਆਪਣੇ ਵਿਭਾਗ ਨੂੰ ਦੇ ਦੇਵਾਂਗੇ।
ਜੀ, ਹੁਣ ਵੀ ਤੁਸੀਂ ਜਦੋਂ ਅਸੀਂ ਤੁਹਾਡੇ ਨਾਲ ਗੱਲਬਾਤ ਕਰਨਾ ਸ਼ੁਰੂ ਕੀਤੀ ਸੀ ਤਾਂ ਕੁਝ ਸਮਾਂ ਪਹਿਲਾਂ ਹੀ ਤੁਸੀਂ ਵੱਖ-ਵੱਖ ਸਕੂਲਾਂ ਦਾ ਦੌਰਾ ਕਰਕੇ ਆਏ ਹੋ, ਵਿਜ਼ਿਟ ਕਰਕੇ ਆਏ ਹੋ। ਕੀ ਸਕੂਲਾਂ ਦੇ ਹਾਲਾਤ ਨੇ, ਤਿਆਰੀਆਂ ਪੂਰੀਆਂ ਨੇ, ਪ੍ਰਬੰਧ ਚਕਾਚੌਂਧ ਕਰ ਲਏ ਗਏ ਨੇ ਜੀ? ਕਿਸੇ ਕਿਸੇ ਵੀ ਤਰ੍ਹਾਂ ਦਾ ਕੋਈ ਰਿਸਕੀ ਜ਼ੋਨ ਜਾਂ ਜਿਹਨਾਂ ਸਕੂਲਾਂ 'ਚ ਤੁਸੀਂ ਵਿਜ਼ਿਟ ਕਰਕੇ ਆਏ ਹੋ ਜੀ?
ਮੈਂ ਇੱਥੇ ਕਈ ਲੋਕਲ ਸਕੂਲਾਂ ਵਿੱਚ ਵਿਜ਼ਿਟ ਕਰਕੇ ਆਈ ਹਾਂ, ਉੱਥੇ ਪ੍ਰਬੰਧ ਪੂਰੇ ਨੇ। ਈਵਨ ਮੇਰਾ ਸਾਡਾ ਇੱਕ ਜਿਹੜਾ ਗਰੁੱਪ ਬਣਿਆ ਹੋਇਆ, ਉਹਦੇ ਵਿੱਚ ਵੀ ਜਿਹੜੇ ਸਕੂਲ ਮੁਖੀ ਨੇ ਫੋਟੋਗ੍ਰਾਫ ਭੇਜ ਰਹੇ ਨੇ, ਕੋਈ ਫੋਗਿੰਗ ਕਰਵਾ ਰਿਹਾ, ਡੀਪ ਕਲੀਨਿੰਗ ਕਰਵਾ ਰਿਹਾ। ਸਕੂਲ ਮੁਖੀ ਇਸ ਕੰਮ ਲਈ ਪੂਰੀ ਤਰ੍ਹਾਂ ਸੁਚੇਤ ਨੇ ਅਤੇ ਲੱਗੇ ਹੋਏ ਨੇ।
ਜੀ ਮੈਮ, ਜਿਵੇਂ ਸਰਕਾਰ ਵੱਲੋਂ ਹਦਾਇਤਾਂ ਜਾਰੀ ਕੀਤੀਆਂ ਹੋਈਆਂ ਸੀ ਕਿ ਬਰਸਾਤੀ ਦਿਨਾਂ ਦੌਰਾਨ ਹੜ੍ਹ ਵਰਗੇ ਹ- ਹਾਲਾਤ ਆ ਜਿਹੜੇ ਉਹ ਬਣੇ ਹੋਏ ਸੀ, ਸਕੂਲਾਂ ਦੇ ਵਿੱਚ ਜਿਹੜਾ ਵਿਦਿਆਰਥੀਆਂ ਨੂੰ ਨਹੀਂ ਬੁਲਾਇਆ ਜਾਵੇਗਾ ਤੇ ਵਿਦਿਆਰਥੀਆਂ ਦੇ ਨਾਲ ਨਾਲ ਜਿਹੜਾ ਅਧਿਆਪਕਾਂ ਨੂੰ ਵੀ ਨਹੀਂ ਬੁਲਾਇਆ ਜਾਵੇਗਾ। ਬਹੁਤ ਸੋ ਬਹੁਤ ਸਾਰੇ ਧਿ- ਅਹ ਮਾਮਲੇ ਜਿਹੜੇ ਮੀਡੀਆ ਦੇ ਧਿਆਨ ਦੇ ਵਿੱਚ ਆਏ ਸੀ ਕਿ ਪ੍ਰਾਈਵੇਟ ਸਕੂਲ ਆ ਜਿਹੜਾ ਉਹ ਧੱਕੇ ਦੇ ਨਾਲ ਪ੍ਰੈਸ਼ਰਾਈਜ਼ ਕਰਕੇ ਅਧਿਆਪਕਾਂ ਨੂੰ ਬੁਲਾ ਰਹੇ ਨੇ। ਤੁਹਾਡੇ ਤੱਕ ਵੀ ਇਸ ਤਰ੍ਹਾਂ ਦੇ ਮਾਮਲੇ ਕੋਈ ਪਹੁੰਚੇ ਨੇ ਜੀ ਫਿਰ?
ਹਾਂਜੀ ਸਰ, ਮੇਰੇ ਕੋਲ ਇੱਕ ਦੋ ਮਾਮਲੇ ਪਹੁੰਚੇ ਸੀਗੇ ਅਤੇ ਮੈਂ ਉਹਨਾਂ ਨੂੰ ਬਕਾਇਦਾ ਜਿਹੜੇ ਸਕੂਲ ਮੁਖੀ ਸੀ ਉਹਨਾਂ ਨੂੰ ਦਫ਼ਤਰ 'ਚ ਵੀ ਬੁਲਾਇਆ ਸੀ, ਪਰ ਉਹਨਾਂ ਨੇ ਜੋ ਸਾਨੂੰ ਬਿਆਨ ਦਿੱਤੇ ਕਿ ਅਸੀਂ ਜਿਹੜਾ ਸਟਾਫ ਹੈ ਸਿਰਫ, ਕਿਉਂਕਿ ਉਹਨਾਂ ਦਿਨਾਂ 'ਚ ਤਨਖਾਹ ਦਾ ਵੀ ਕੰਮ ਸੀ, ਤਾਂ ਇੱਕ ਦੋ ਸਟਾਫ ਨੇ ਕਿਹਾ ਕਿ ਇੱਕ ਤਰੀਕ ਨੂੰ ਸਿਰਫ ਅਸੀਂ ਚਾਰ ਮੈਂਬਰ ਆਏ ਸੀਗੇ ਜਿਹੜੇ ਕਿ ਜਿਹੜੀ ਤਨਖਾਹ ਬਣਾਉਣ ਲਈ ਆਏ ਸੀ, ਜਾਂ ਫਿਰ ਉਹਨਾਂ ਨੇ ਕਿਹਾ ਸੀਗਾ ਕਿ ਕਿਉਂਕਿ ਇੱਕਦਮ ਛੁੱਟੀਆਂ ਡਿਕਲੇਅਰ ਹੋ ਗਈਆਂ ਸੀ ਤਾਂ ਸਾਡੇ ਇੱਕ ਦੋ ਮੈਂਬਰ ਸਿਰਫ ਆਪਣਾ ਜਿਹੜਾ ਹੈਗਾ ਮਟੀਰੀਅਲ ਜਿਹੜਾ ਉਹਨਾਂ ਦਾ ਸਕੂਲ ਵਿੱਚ ਪਿਆ ਸੀ, ਬੱਚਿਆਂ ਨੂੰ ਜਿਹੜੀ ਔਨਲਾਈਨ ਕਲਾਸਿਸ ਚੱਲ ਰਹੀਆਂ ਸੀ, ਉਹ ਇਕੱਠਾ ਕਰਨ ਆਏ ਸੀ।
ਜੀ, ਆਖਰੀ ਸਵਾਲ ਹੈ ਜੀ, ਮਾਪਿਆਂ ਨੂੰ ਕੀ ਕਹਿਣਾ ਚਾਹੁੰਦੇ ਹੋ, ਕਿਉਂਕਿ ਬੇਹੱਦ ਜਿਹੜੇ ਭਿਆਨਕ ਹਾਲਾਤ ਆ ਜਿਹੜੇ ਉਹ punjab ਭਰ ਦੇ ਵਿੱਚ ਬਣੇ ਹੋਏ ਸੀ। ਹੁਸ਼ਿਆਰਪੁਰ ਦੀ ਗੱਲ ਕਰ ਲਈਏ ਤਾਂ ਹੁਸ਼ਿਆਰਪੁਰ ਟਾਂਡਾ ਹਲਕਾ ਜਿਹੜਾ ਕਾਫੀ ਜ਼ਿਆਦਾ ਪ੍ਰਭਾਵਿਤ ਹੋਇਆ ਨੇ, ਤਾਂ ਮਾਪੇ ਕਿਤੇ ਨਾ ਕਿਤੇ ਚਿੰਤਤ ਜ਼ਰੂਰ ਨਜ਼ਰ ਆਏ ਨੇ, ਤਾਂ ਹੁਣ ਵੀ ਆਏ ਨੇ ਕਿ ਸਕੂਲਾਂ ਦੇ ਵਿੱਚ ਪ੍ਰਬੰਧ ਕਿਸ ਤਰ੍ਹਾਂ ਦੇ ਹੋਣਗੇ। ਸੋ ਕੀ ਮੈਸੇਜ ਕਨਵੇ ਕਰਨਾ ਚਾਹੋਗੇ ਜੀ?
ਮੈਂ ਮਾਪਿਆਂ ਨੂੰ ਇਹੀ ਕਹਿਣਾ ਚਾਹਾਂਗੀ ਕਿ ਜੇਕਰ ਉਹ ਤੁਹਾਡੇ ਬੱਚੇ ਨੇ, ਉਹ ਸਾਡੇ ਵੀ ਬੱਚੇ ਨੇ। ਸੋ ਉਹਨਾਂ ਦੀ ਰਿਸਪੋਂਸੀਬਿਲਟੀ ਜਿੰਨੀ ਤੁਹਾਡੀ ਆ, ਉਨੀ ਸਾਡੀ ਵੀ ਹੈਗੀ ਹੈ। ਸੋ ਅਸੀਂ ਅਸੀਂ ਰਲ ਕੇ ਜਿਹੜਾ ਇਹ ਜਿਹੜਾ ਟਾਈਮ ਹੈ, ਇਹਨੂੰ ਸੰਭਾਲੀਏ। ਮਾਪੇ ਅਤੇ ਟੀਚਰਸ ਰਲ ਕੇ ਇਹ ਜਿਹੜਾ ਇੱਕ ਅਸੀਂ ਨਾ ਕੇਵਲ ਬੱਚਿਆਂ ਦੀ ਸੁਰੱਖਿਆ ਦਾ ਧਿਆਨ ਰੱਖਣਾ, ਬੱਚਿਆਂ ਦੀ ਪੜ੍ਹਾਈ ਦਾ ਵੀ ਧਿਆਨ ਰੱਖਣਾ ਅਤੇ ਨਾਲ ਦੀ ਨਾਲ ਬੱਚਿਆਂ ਦੇ ਮਨੋਬਲ ਦਾ ਵੀ ਧਿਆਨ ਰੱਖਣਾ, ਕਿਉਂਕਿ ਜਿਹੜੀ ਸਾਈਕੋਲੋਜੀ ਹੈਗੀ ਹੈ, ਬਹੁਤ ਵੱਡਾ ਰੋਲ ਪਲੇਅ ਕਰਦੀ ਹੈਗੀ ਹੈ। ਸੋ ਅਸੀਂ ਆਪਣੇ ਬੱਚਿਆਂ ਨੂੰ ਵੀ ਸਮਝਾਈਏ ਕਿ ਉਹ ਵੀ ਜੋ ਵੀ ਕਾਨੂੰਨ ਨੇ, ਜੋ ਵੀ ਹਦਾਇਤਾਂ ਉਹਨਾਂ ਦੇ ਟੀਚਰਸ ਦਿੰਦੇ ਨੇ, ਉਹਨਾਂ ਦਾ ਵੀ ਪਾਲਣ ਕਰਨ। ਸੋ ਬੇਖੌਫ ਬੱਚਿਆਂ ਨੂੰ ਸਕੂਲ ਭੇਜਣ। ਸੋ ਸਕੂਲਾਂ ਨੇ ਆਪਣੇ ਜਿਹੜੇ ਪ੍ਰਬੰਧ ਨੇ ਪੂਰੇ ਕਰ ਲਏ ਨੇ। ਜਿੱਥੇ ਵੀ ਕਿਤੇ ਮਾਪਿਆਂ ਨੂੰ ਵੀ ਜੇਕਰ ਕਮੀ ਆਉਂਦੀ ਲੱਗਦੀ ਹੈ ਕਿ ਕਿਸੇ ਸਕੂਲ ਵਿੱਚ ਉਹਨਾਂ ਨੂੰ ਕੋਈ ਕਮੀ ਨਜ਼ਰ ਆਉਂਦੀ ਹੈ, ਤਾਂ ਪਲੀਜ਼ ਮੈਂ ਮਾਪਿਆਂ ਨੂੰ ਇਹ ਇੱਕ ਰਿਕੁਐਸਟ ਕਰਦੀ ਹਾਂ ਕਿ ਉਹ ਮੈਨੂੰ ਜ਼ਰੂਰ ਇਨਫੋਰਮ ਕਰਨ, ਤਾਂ ਕਿ ਅਸੀਂ ਹੋਰ ਵਧੀਆ ਪ੍ਰਬੰਧ ਕਰ ਸਕੀਏ।
ਬਹੁਤ ਬਹੁਤ ਧੰਨਵਾਦ ਜੀ। ਸੋ ਇਹ ਸਨ ਹੁਸ਼ਿਆਰਪੁਰ ਤੋਂ ਜ਼ਿਲ੍ਹਾ ਸਿੱਖਿਆ ਅਧਿਕਾਰੀ ਮੈਡਮ ਲਲਿਤਾ ਅਰੋੜਾ, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ। ਸੋ ਹੁਸ਼ਿਆਰਪੁਰ ਜ਼ਿਲ੍ਹੇ ਭਰ ਦੇ ਵਿੱਚ ਸਰਕਾਰੀ ਸਕੂਲਾਂ ਦੇ ਵਿੱਚ ਕਿਸ ਤਰ੍ਹਾਂ ਦੇ ਪ੍ਰਬੰਧ ਨੇ ਹੜ੍ਹਾਂ ਵਰਗੇ ਸੀਜ਼ਨ ਤੋਂ ਬਾਅਦ, ਉਸ ਬਾਬਤ ਉਹਨਾਂ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਹੈ। ਤਾਂ ਇੱਕ ਜ਼ਰੂਰੀ ਅਪੀਲ ਹੈ ਜਿਹੜੀ ਉਹ ਵਿਦਿਆਰਥੀਆਂ ਦੇ ਮਾਪਿਆਂ ਨੂੰ ਕੀਤੀ ਗਈ ਹੈ ਤੇ ਜੇਕਰ ਤੁਹਾਨੂੰ ਵੀ ਕਿਸੇ ਸਕੂਲ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਖਾਮੀ ਜਾਂ ਕਮੀ ਨਜ਼ਰ ਆਉਂਦੀ ਹੈ, ਤਾਂ ਵਿਭਾਗ ਦੇ ਧਿਆਨ ਦੇ ਵਿੱਚ ਉਹ ਜ਼ਰੂਰ ਲਿਆਂਦੀ ਜਾਵੇ। ਕੈਮਰਾ ਪਰਸਨ ਮਨਵੀਰ ਮੇਠੀਆਣਾ ਦੇ ਨਾਲ chetan kashyap, ਤਾਜ਼ਾ ਤਰੀਨ ਖਬਰਾਂ ਦੇ ਲਈ ਜੁੜੇ ਰਹੋ hoshiarpur news ਦੇ ਨਾਲ।
Inspiring innovation, G N A University. Inspiring.